ਤੂੰ ਜ਼ਿਆਦਾ ਚਲਾ ਲੈਤੀ ਹੈ?
सुजाता, बाइक चला लेती है तू? बैठ गई है?
ਚਲਾ ਲਈ ਦੀ, ਫੇਰ ਚਾਬੀ ਲਗਾਉਂਗਾ।
चल चला, बिना चाबी के चला के दिखा हमें, चला लेती है तो।
जुगाड़ नहीं करना आता मेरे को, चाबी की भी नहीं आता मुझे।
ਜਿਹੜਾ ਮਾਲਕ ਹੈ ਮੋਟਰਸਾਈਕਲ ਦਾ, ਉਹਨੂੰ ਅਸੀਂ ਬਿਠਾਇਆ ਨਹੀਂ ਮੋਟਰਸਾਈਕਲ ਤੇ, ਬਾਕੀ ਸਾਰਿਆਂ ਨੇ ਬਹਿ ਕੇ ਦੇਖ ਲਿਆ, ਰਤਨ ਹੋਵੇ ਜਾਂ ਮੈਂ ਜਾਂ ਫਿਰ ਪੰਕਜ। ਹੁਣ ਸੁਜਾਤਾ ਵੀ ਆ ਗਈ ਬੈਠਣ। ਸੌਰਵ, ਤੂੰ ਵੀ ਬਹਿ ਕੇ ਦਿਖਾ ਯਾਰ। ਮੈਨੂੰ ਲੱਗਦਾ ਸੌਰਵ ਡਰਨ ਡਿਆ ਜਿੱਦਾਂ ਦੇ ਪੰਕਜ ਨੂੰ ਕਮੈਂਟ ਕੀਤੇ ਤੇ ਮੈਨੂੰ
ਹੈਲਮਟ ਲੈ ਕੇ
सौरभ डर रहा है लग रहा है।
ਕਿੱਦਾਂ ਦੇ ਕਰਨੇ ਆ।
सही है, पैर तो सही आ रहे हैं।
ਸ਼ੇਰ ਭਾਈ।
ਨਹੀਂ ਸੌਰਵ, ਤੂੰ ਸ਼ਰਮਾਣਾ ਨਹੀਂ, ਤੂੰ ਹੈਲਮਟ ਪਾ ਕੇ ਬਹਿ, ਚੱਲ ਆਇਆ।
चल आया सौरभ।
ਖਬਰਾਂ ਵਾਲੇ ਬਲੌਗ ਦੇ ਵਿੱਚ ਸਵਾਗਤ ਹੈ ਤੁਹਾਡਾ।
ਬਾਈਕ
ਤੇ ਖਬਰ ਅੱਜ ਦੀ ਇਹ ਹੈ ਕਿ ਸਾਡੇ ਭਰਾ ਸੌਰਵ ਨੇ ਅੱਜ
ਇਹਨੂੰ ਵਿੱਚ ਲਓ, ਇਹਦਾ ਹੈਗਾ, ਇਹਨੂੰ ਵਿੱਚ ਲਓ।
ਚੱਲ ਸੌਰਵ ਆ।
ਮੋਟਰਸਾਈਕਲ ਲਿੱਤਾ ਨਵਾਂ, ਨਵੀਂ ਬਾਈਕ ਜਿਹੜੀ ਲਿੱਤੀ ਹੈ, ਉਹਦੇ ਬਾਰੇ ਡਿਟੇਲ ਚ ਦੱਸਣਗੇ। ਸੌਰਵ, ਤੈਨੂੰ ਯਾਰ ਪਹਿਲਾਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਹੋਣ, ਤੂੰ ਨਵਾਂ ਮੋਟਰਸਾਈਕਲ ਲਿੱਤਾ। ਬਾਈਕ ਬਹੁਤ ਵਧੀਆ ਹੈ, ਲੁੱਕ ਵੀ ਬਹੁਤ ਵਧੀਆ ਤੇ ਕਲਰ ਵੀ ਬਹੁਤ ਵਧੀਆ ਹੈ।
ਧੰਨਵਾਦ ਜੀ, ਧੰਨਵਾਦ ਭਾਈ।
ਇਹਦੀ ਜਿਹੜੀ ਆ ਮੋਹਰਲੀ ਸ਼ੋਪ ਨਾ, ਇਹ ਵੀ ਐਲ ਵਰਗੀ ਆ। ਆਹ ਦੇਖੋ ਤੁਸੀਂ, ਜ਼ਬਰਦਸਤ, ਮਤਲਬ ਦੇਖਣ ਨੂੰ ਵਧੀਆ ਲੱਗਦੀ ਹੈ।
ਅੱਛਾ ਅੱਛਾ ਅੱਛਾ।
ਕਹਿਣ ਦਾ ਮਤਲਬ ਇਹ ਆ।
ਸੌਰਵ, ਕਿੰਨੇ ਦਾ ਹੈ ਯਾਰ ਇਹ ਮੋਟਰਸਾਈਕਲ?
ਇਹ ਪਿਆ ਹੈਗਾ ਔਨ ਰੋਡ ਮੈਨੂੰ 1.17 ਦਾ ਪਿਆ ਹੈਗਾ।
ਅੱਛਾ
ਹਾਂਜੀ, ਤੇ ਬਾਕੀ ਕਿਸ਼ਤਾਂ ਕਰਾ ਕੇ ਆਪਣੇ ਹਿਸਾਬ ਨਾਲ ਵਿਆਜ ਲੱਗਦਾ ਰਹਿੰਦਾ ਉੱਪਰ।
ਅੱਛਾ।
ਹਾਂਜੀ,
ਤੇ ਕੀ ਫੀਚਰ ਕੀ ਹੈ ਇਹਦੇ?
ਫੀਚਰ ਹੈਗੀ ਆ ਇਹਦੇ ਅੰਦਰ, ਆਪਣਾ ਡਿਸਪਲੇ ਆ, ਡਿਜੀਟਲ ਡਿਸਪਲੇ ਆ ਇਹਦੇ ਵਿੱਚ, ਸਾਰਾ ਆਪਣੇ ਕੋਲ ਸ਼ੋਅ ਕਰਦਾ, ਜੋ ਵੀ ਸਟੈਂਡ ਲੱਗਾ ਆਪਣਾ।
ਹੂੰ ਹੂੰ
ABS ਇਹ 'ਚ ਆਪਣੀ ਇੱਕ ਹੋਰ ਫੀਚਰ ਹੈਗਾ, ਇਹ 'ਚ ABS braking system ਆ।
ਹੂੰ।
ਉਹ ਤੁਹਾਨੂੰ ਪਤਾ ਹੀ ਹੋਣਾ ਕਿ ਮਤਲਬ ਕਾਫੀ ਮਤਲਬ ਵਧੀਆ ਲੈਵਲ ਦਾ ਬ੍ਰੇਕਿੰਗ ਸਿਸਟਮ ਆ।
ABS ਕੀ ਹੁੰਦਾ?
ਅੱਛਾ,
ਮੋਰਨੀ ਤੇ ਬ੍ਰੇਕ ਮਾਰਨੀ ਦੋਨੋਂ ਨਾਲ।
ਤੇ ਬਾਕੀ ਹੋਰ ਇਹਦੇ ਅੰਦਰ ਆਪਣਾ ਆਹ ਤਾਂ ਤੁਹਾਨੂੰ ਪਤਾ ਹੀ ਹੁੰਦਾ, ਜ਼ਿਆਦਾਤਰ ਬਾਈਕਾਂ ਤੇ ਹੁੰਦਾ ਹੀ ਆ।
ਮਤਲਬ ਪਿਛਲੇ ਵੀ ਲੱਗਦੀ ਹੈ ਜੀ।
ਮੈਨੂੰ ਕੁਝ ਨਹੀਂ ਪਤਾ, ਮੈਨੂੰ ਪਤਾ ਹੁੰਦਾ ਮੈਂ ਵੀਡੀਓ ਬਣਾਉਣੀ, ਦੱਸ ਦੇ ਕੀ ਕੀ ਹੈਗਾ। ਹਾਂ, ਕੀ ਕਹਿੰਦੇ ਇਹਨੂੰ ਬਟਨ ਨੂੰ?
ਆ ਇੰਜਨ ਕਿਲ ਸਵਿਚ, ਮਤਲਬ ਕਿ ਨਾ ਔਨ ਵੀ ਹੁੰਦਾ ਹੈ ਤੇ ਬੰਦ ਵੀ ਨਹੀਂ ਹੁੰਦਾ ਬਾਈਕ।
ਇੰਜਨ ਕਿਲ। ਠੀਕ ਹੈ ਜੀ। ਹੋਰ ਕੀ ਫੀਚਰ ਨੇ?
ਮਤਲਬ ਤੇ ਆ
ਹੋਰ ਇਹਦੇ 6 ਗੇਅਰ ਨੇ ਜੀ।
ਅੱਛਾ ਜੀ।
6 ਗੇਅਰ ਹੈ ਨਾ ਇਹਦੇ?
ਪੰਜ ਪੰਜ
ਹਾਂ, 6 ਗੇਅਰ ਨੇ ਇਹਦੇ। ਬਾਕੀ ਟੈਂਕੀ ਇਹਦੀ 11-12 ਲੀਟਰ ਦੀ ਹੈਗੀ ਆ।
ਨਹੀਂ ਪੰਕਜ, ਉਹ ਸੌਰਵ 5 ਕਹਿੰਦਾ, ਤੂੰ 6 ਕਹਿੰਦਾ, ਤੂੰ ਇੱਕ ਆਪਣੇ ਵੱਲੋਂ ਬਣਾਤਾ ਕਿ
ਨਹੀਂ, 6 ਕਿਹਾ ਇਹਨੇ ਯਾਰ, 5
ਯਾਰ, ਮੈਂ ਪੰਜ ਕਿਹਾ ਸੀ।
5 ਕਹਿੰਦਾ ਉਹ।
ਕਿਹਾ।
ਹਾਂ
ਉਹ ਸੌਰੀ ਵੀ, ਮੈਨੂੰ ਗਲਤੀ ਲੱਗ ਗਈ ਸੁਣਨ ਚ ਯਾਰ।
ਹਾਂ, 5 ਗੇਅਰ ਹੁੰਦੇ ਆ ਜੀ। ਦਰਸ਼ਕਾਂ ਨੂੰ ਅਸੀਂ ਦੱਸ ਦਈਏ, 5 ਗੇਅਰ ਹੁੰਦੇ ਆ।
ਅੱਛਾ, 5 ਗੇਅਰ ਹੁੰਦੇ ਨੇ ਜੀ।
ਕਿੱਕ ਕਿੰਨੀ ਹੈ?
ਸੌਰੀ ਜੀ, ਗਲਤੀ ਲੱਗ ਗਈ।
ਇੱਕ ਹੀ ਹੁੰਦੀ, ਕਿੱਕ ਵੀ ਦੋ ਹੁੰਦੀ ਹੈ?
ਨਹੀਂ, ਕਿੱਕ ਤਾਂ ਇੱਕੋ ਹੀ ਇਹਦੀ ਯਾਰ।
ਇਹ 'ਚ ਇੱਕ ਕਿੱਕ ਵੀ ਆ
ਅੱਛਾ, ਕਿੱਕ ਬੜੀ ਜ਼ਬਰਦਸਤ ਹੈ ਇਹਦੀ।
ਮੈਂ ਕਿਹਾ ਹੋਰ ਤੂੰ ਇੱਕ ਮੈਂ ਕਿਹਾ ਹੋਰ ਕਿੱਕ ਵੀ ਤੂੰ ਐਕਸਟਰਾ ਦੱਸ ਦੇ।
ਨਹੀਂ,
ਇਹ ਸਪੋਰਟਸ ਬਾਈਕ ਵਿੱਚ ਕਿੱਕ ਵੀ ਹੈਗੀ ਆ, ਬਾਕੀਆਂ 'ਚ ਨਹੀਂ ਹੁੰਦੀ ਆ।
ਕਿੱਕ ਵੀ ਹੈਗੀ ਇਹਦੀ, ਬੜੀ ਜ਼ਬਰਦਸਤ ਕਿੱਕ ਆ ਯਾਰ ਇਹਦੀ।
ਅੱਛਾ ਅੱਛਾ। ਕੀ ਨਾਮ ਕੀ?
ਸਪਲਿਟ ਸੀਟ ਆ।
ਐਕਸਟ੍ਰੀਮ
ਐਕਸਟ੍ਰੀਮ 125।
ਐਕਸਟ੍ਰੀਮ।
ਸੀਟ ਦਿਖਾਓ, ਸੀਟ ਸਪਲਿਟ ਸੀਟ
125।
ਅੱਛਾ, ਸਪਲਿਟ ਸ਼ੀਟ ਵੀ ਹੈਗੀ ਇਹਦੇ ਵਿੱਚ।
ਆ।
ਅੱਛਾ, ਇਹ 'ਚ ਯਾਨੀ ਕਿ
ਅੱਛਾ, ਖੋਲ ਕੇ ਦਿਖਾਓ ਕਿੱਦਾਂ ਖੁੱਲਦੀ ਯਾਰ।
ਇਹਦੇ 'ਚ ਦੋ ਸਿੰਗਲ ਸੀਟ ਵੀ ਆਉਂਦੀ ਹੈ, ਇਹ ਸਪਲਿਟ ਵਾਲੀ ਆ।
ਅੱਛਾ, ਇਹ ਨਾਲ ਫਿਰ ਗਰਲਫ੍ਰੈਂਡ ਬਿਠਾਉਣ ਵਾਸਤੇ ਬਣਾਏ
ਨਹੀਂ, ਇਹ ਖੋਲਣੀ ਕਿੱਦਾਂ ਸੀ? ਇਹਨੂੰ ਖੋਲਣਾ ਕਿੱਦਾਂ?
ਹਾਂ,
ਨਾਲ, ਇਹ ਸਪੈਸ਼ਲ ਤਾਂ ਲਿੱਤੀ?
ਇਹਨੂੰ ਖੋਲਣਾ ਕਿੱਦਾਂ?
ਇਹ ਚ ਉੱਚਾ ਉੱਚਾ ਫੀਲ ਹੁੰਦਾ, ਉੱਚਾ ਉੱਚਾ।
ਇਹ ਚਾਬੀ ਲੱਗੀ ਇੱਧਰ ਤੇ ਬਹਿ ਗਏ ਆਹ ਚਾਬੀ।
ਨਹੀਂ, ਗਰਲਫ੍ਰੈਂਡ ਨੂੰ ਉੱਚਾ ਉੱਚਾ ਫੀਲ ਹੁੰਦਾ ਕਿ ਚਲਾਉਣ ਵਾਲੇ ਨੂੰ?
ਨਹੀਂ, ਮੈਂ ਜਿਹਨੂੰ ਮਰਜ਼ੀ,
ਉਹੀ ਵਾਲੀ
ਹਾਂਜੀ, ਉਹੀ ਆ।
ਜਿਹੜਾ ਬੈਠੇ ਪਿੱਛੇ।
ਅੱਛਾ ਅੱਛਾ।
ਲਿਆਓ, ਇਹਦੀ ਸਪਲਿਟ ਸ਼ੀਟ ਦੇਖੀ ਯਾਰ।
ਆਹ ਦੇਖੋ ਜੀ, ਇਹਨੂੰ ਕਹਿੰਦੇ ਨੇ, ਕੀ ਕਹਿੰਦੇ ਨੇ ਪੰਕਜ ਭਾਈ ਇਹਨੂੰ?
ਅੱਛਾ, ਬੜੀ ਥੱਲੇ ਜੀ ਲੱਗੀ ਇਹ। ਉਹ ਖੋਦਾ ਖੋਲਣੀ ਯਾਰ।
ਉਹ ਕੀ ਕਹਿੰਦੇ ਇਹਨੂੰ?
ਮੈਨੂੰ ਪਤਾ ਨਹੀਂ, ਕਦੀ ਖੋਲੀ।
ਸਪਲਿਟ
ਕੋਈ ਨਹੀਂ।
ਹਾਂ, ਅੱਛਾ, ਸਪਲਿਟ ਸ਼ੀਟ, ਯਾਨੀ ਕਿ
ਸ਼ੀਟ ਹੈ। ਇਹਨੂੰ ਸਪਲਿਟ ਸ਼ੀਟ ਕਹਿੰਦੇ ਆ। ਆਹ ਦੇ ਹਥਿਆਰ ਪਏ
ਇਹਦੇ ਅੰਦਰ ਟੂਲਸ
ਇਹਦੇ
ਆ ਜੀ।
ਵਗੈਰਾ ਹੈਗੇ ਆ,
ਆ
ਟੂਲਸ ਤੁਸੀਂ ਰੱਖ ਸਕਦੇ।
ਹਥਿਆਰ।
ਟੂਲ ਵੀ ਹੈ ਜੀ ਦਿੱਤੇ ਹੋਏ।
ਆ ਟੂਲ ਕਿੱਟ ਪਈ ਆ।
ਮੈਂ ਸਪੈਸ਼ਲ 500 ਲਿਆ ਸੀ ਇਹਦਾ।
ਅੱਛਾ, ਸੱਚੀ?
ਲਿਆ ਹੀ ਹੋਣਾ, ਲਿਆ ਹੀ ਹੋਣਾ। ਆਹ ਪੱਟੀ,
ਰਤਨ,
ਨਹੀਂ ਯਾਰ,
ਆਹ ਦੇਖੋ, ਆਹ ਦੇਖੋ, ਉਹ ਵੀ ਆ।
ਝੂਠ ਨਾ ਬੋਲ, ਐਵੇਂ ਕੰਪਨੀ ਨੂੰ ਬਦਨਾਮ ਕਰਨ ਦਾ। ਸਪੈਸ਼ਲ 500 ਲਿਆ।
ਉਹ ਜਿੱਦਾਂ ਆ
ਯਾਰ ਤੁਸੀਂ
ਇਹ ਫ੍ਰੀ ਦਿੰਦੇ ਆ, ਫਸਟ ਏਡ ਵਾਲਾ ਫ੍ਰੀ ਦਿੰਦੇ ਆ,
ਐਮਰਜੈਂਸੀ ਲਈ।
ਮੈਡੀਕਲ
ਕੋਈ ਪੈਸੇ ਨਹੀਂ ਲੈਂਦੇ ਹੈਗੇ ਇਹਦੇ।
ਅੱਛਾ, ਫ੍ਰੀ ਦਿੰਦੇ ਆ। ਅੱਛਾ ਅੱਛਾ।
ਇਹ ਫ੍ਰੀ ਦਿੰਦੇ ਯਾਰ।
ਆ ਟਾਇਰ ਦੇਖੋ ਕਿੰਨੇ ਵਧੀਆ, ਪਿੱਛੋਂ ਲੁੱਕ ਦੇਖੋ ਕਿੰਨੀ ਵਧੀਆ ਜੀ।
ਓਹੋ,
ਆ ਸੀਟ ਦੇ ਟਾਇਰ ਲੱਗੇ ਨੇ ਸੀਟ ਕੰਪਨੀ ਦੇ, ਬਹੁਤ ਵਧੀਆ ਟਾਇਰ ਨੇ। ਤੇ ਆ ਲੁੱਕ ਵੀ ਦੇਖੋ ਤੁਸੀਂ, ਲੁੱਕ ਦੇਖ ਸਕਦੇ ਹੋ ਕਿੰਨੀ ਵਧੀਆ ਹੈ।
ਲਾਈਟ ਦਿਖਾਓ ਪਿਛਲੀ ਕਿੰਨੀ ਬਰੀਕ ਜੀ।
ਹੀਰੋ ਦੀ ਕੰਪਨੀ ਦੀ ਹੈ ਐਕਸਟ੍ਰੀਮ ਜਿਹੜੀ ਬਾਈਕ ਹੈ, 125 ਸੀਸੀ।
ਅੱਛਾ, ਮੈਂ ਤੁਹਾਨੂੰ ਹੁਣ ਝੂਟਾ ਲੈ ਕੇ ਵੀ ਦਿਖਾਉਣਾ ਆ, ਤੇ ਤੁਸੀਂ ਚੱਲਦੀ ਵੀ ਦੇਖਿਓ ਕਿੱਦਾਂ ਦੀ ਲੱਗਦੀ ਆ।
ਆ ਫਰੰਟ ਤੋਂ ਵੀ ਆ ਪੰਕਜ ਭਾਈ ਕਹਿੰਦੇ ਐਲ ਵਰਗੀ ਲੱਗਦੀ, ਐਲ ਵਰਗੀ। ਝੂਟਾ ਲੈ ਕੇ ਦੇਖਣ। ਹਾਂ, ਪੰਕਜ ਭਾਈ ਰਾਈਡ ਲੈਣ ਲੱਗੇ ਨੇ ਬਾਈਕ ਦੀ।
ਲਓ ਜੀ।
ਬਿਲਕੁਲ ਮੈਂ ਕਹਿੰਦਾ ਜੱਚਣ ਹੀ ਨਹੀਂ ਡੇ, ਇੰਨੇ ਭੈੜੇ ਲੱਗਣ ਦੇ ਨੇ।
ਅੱਛਾ ਯਾਰ, ਐਡੀ ਭੈੜੀ ਗੱਲ ਨਹੀਂ ਕਹਿਣੀ ਯਾਰ।
ਰਤਨ, ਤੂੰ ਬਹਿ ਯਾਰ।
ਚੱਲ ਬਹਿ ਯਾਰ।
ਉਹ ਮੈਂ ਤੈਨੂੰ ਚਲਾਉਣ ਨੂੰ ਕਿਹਾ, ਰਤਨ ਬੈਠਣ ਨੂੰ ਕਿਹਾ।
ਉਹ ਨਹੀਂ ਨਹੀਂ, ਬਹਿਣਾ ਪਿੱਛੇ ਰਤਨ ਨੂੰ।
ਉੱਚੀ ਬੜੀ ਹੈ ਜੀ।
ਇਹ ਨਹੀਂ ਜੱਚਣ ਦਾ ਪਿੱਛੇ, ਆ ਦੋਨੇ ਨਹੀਂ ਜੱਚਣ ਦੇ। ਮੈਂ ਚਲਾਵਾਂਗਾ ਫੇਰ ਜੱਚਾਂਗਾ, ਦੇਖਿਓ ਤੁਸੀਂ।
ਉਹ ਜਾ ਭਰਾਵਾ।
ਆ ਤੁਸੀਂ ਦੇਖ ਸਕਦੇ ਲੁੱਕ। ਆ ਲਾਈਟ ਇਹਦੀ ਜਲਦੀ ਰਹਿੰਦੀ ਹੈ ਸੌਰਵ?
ਕਿੱਥੇ ਕਿੱਥੇ ਕਿੱਥੇ?
ਅੱਛਾ, ਫਰੰਟ ਲਾਈਟ ਜਿਹੜੀ ਔਨ ਹੀ ਰਹਿੰਦੀ ਹੈ, ਜਿਵੇਂ ਕਿ ਅੱਜ ਕੱਲ ਐਕਟਿਵਾ ਦੇ ਵਿੱਚ ਵੀ ਹੈ, ਦਿਨੇ ਵੀ ਲਾਈਟ ਜਗਦੀ ਰਹਿੰਦੀ।
ਨਹੀਂ ਯਾਰ, ਲਾਉਣ ਤਾਂ ਹੁਣ ਹੋਈ ਆ ਯਾਰ। ਹੋਰਨ ਯਾਰ ਤੈਨੂੰ ਵਧੀਆ ਲਵਾਉਣਾ ਪੈਣਾ ਧਾਕੜ ਜਿਹਾ।
ਹੋਰਨ ਥੋੜਾ ਮਾੜਾ ਜਿਹਾ ਲੱਗਦਾ। ਹਾਂ, ਹੋਰਨ ਥੋੜਾ ਮਾੜਾ ਜਿਹਾ ਲੱਗਦਾ, ਆਵਾਜ਼ ਘੱਟ ਹੈ।
ਹਾਂ, ਹੋਰਨ ਮਾੜਾ ਲੱਗਦਾ ਥੋੜਾ। ਆਵਾਜ਼ ਬਹੁਤ
ਹਾਂ, ਬਾਕੀ ਜੇ ਗੱਲ ਕਰਾਂ ਤੇ ਪੰਕਜ ਭਾਈ ਮੋਟਰਸਾਈਕਲ ਦੇ ਉੱਤੇ ਬਹੁਤ ਹੀ ਘਟੀਆ ਲੱਗ ਰਹੇ ਨੇ, ਬਿਲਕੁਲ ਨਹੀਂ ਜੱਚ ਰਹੇ। ਹੁਣ ਰਤਨ ਬੈਗ ਦੇਖੇ ਜਾਂ ਮੈਂ ਬੈਗ ਦੇਖਦਾ, ਦੇਖਿਓ। ਆ ਫੜੀ ਆ ਰਤਨ ਕੈਮਰਾ, ਦੇਖਿਓ ਜੱਚਦਾ ਕੌਣ ਆ, ਦੱਸ ਦਿਓ ਤੁਸੀਂ ਫਿਰ। ਹੈਂ,
ਲਓ ਜੀ, ਗੇਅਰ ਤੇ ਕੱਢ ਤਾਂ ਮੰਮਾ ਨੇ ਤਾਂ ਚੱਲ ਨਹੀਂ ਪੈਣੀ ਸੀਗੀ।
ਗੇਅਰ ਕੱਢ ਦਿਓ। ਭਾਜੀ ਆ ਗਏ ਨੇ।
ਆਹ ਦੇਖੋ ਜੀ, ਮੈਂ ਆ ਗਿਆ, ਪਰ ਮੈਂ ਕਿਹਾ
ਭਾਈ ਦਾ ਬੁਲਟਨ ਕਿੱਥੇ ਦਿਓ ਭਾਈ, ਦੋ ਚਾਰ ਖਬਰਾਂ ਪੜ੍ਹਦੇ ਕਿੱਦਾਂ ਲੱਗਦੇ
ਲੈ ਖਬਰ ਅੱਜ ਦੀ ਇਹ ਹੈ ਕਿ ਸਾਡੇ ਰਾਸ਼ਟਰੀ ਗੀਤ ਜਿਹੜਾ ਵੰਦੇ ਮਾਤਰਮ ਨੂੰ 150 ਸਾਲ ਹੋ ਗਏ ਨੇ।
ਭਾਈ।
ਲਓ ਜੀ, ਬੰਦ ਵੀ ਹੋ ਗਈ।
ਓ ਹੋ ਹੋ ਭਾਈ, ਗੰਦੀ ਕਰਾ ਲਈ ਆ।
ਇਧਰ ਪਤਾ ਲੱਗ ਗਿਆ ਮੈਨੂੰ ਚਲਾਣੇ ਨਹੀਂ ਆਉਂਦੀ ਬਾਈਕ।
ਉਹ ਸੈਲਫ ਸਟਾਰਟ ਆ ਭਾਜੀ ਇਹ।
ਉਹ ਸੈਲਫ ਸਟਾਰਟ ਹੈਗੀ ਉਹ।
ਨਹੀਂ, ਕਿੱਕ ਕਾਹਦੇ ਵਾਸਤੇ ਦਿੱਤੀ ਫਿਰ?
ਕਿੱਕ ਮਾਰੀ।
ਸੈਲਫ ਸਟਾਰਟ।
ਕਿੱਕ ਦਾ ਯੂਜ਼ ਕਰ ਰਹੇ
ਆਪਾਂ ਤਾਂ ਭਰਾਵਾ ਕਿੱਕਾਂ ਦੇ ਉੱਤੇ ਚਲਾਉਂਦੇ ਰਹੇ ਆ ਮੋਟਰਸਾਈਕਲ ਆਪਣੇ, ਠੀਕ ਹੈ ਨਾ? ਆਹ ਦੇਖੋ ਇਹ ਭਰਾ,
ਓਹੋ, ਕੀ ਬਾਤ ਹੈ
ਆਏ ਮੌਤ ਕੇ ਕੁएं में ਮੋਟਰਸਾਈਕਲ ਚਲਾਤੇ ਹੁਏ, ਗੋਲ ਗੋਲ ਘੁਮਾਤੇ ਹੁਏ। ਹੁਣ ਦੱਸੋ ਕੌਣ ਜੱਚ ਰਿਹਾ, ਮੈਂ ਜੱਚ ਰਿਹਾ ਕਿ ਪੰਕਜ ਜੱਚ ਰਿਹਾ ਹੈ?
ਭਾਈ, ਤੁਸੀਂ ਜੱਚ ਰਹੇ ਆ, ਤੁਸੀਂ ਜੱਚ ਰਹੇ ਆ,
ਜੱਚ ਰਿਹਾ ਨਾ? ਆਹ ਰਤਨ, ਇਹ ਕਾਹੇ ਨਾ ਤੂੰ 5 ਰੁਪਏ ਤੈਨੂੰ ਮੇਰੇ ਵੱਲੋਂ।
ਇਹ ਤਾਂ ਜਮੇ ਨਹੀਂ ਜੱਚ ਰਿਹਾ।
ਪੂਰੇ ਪੂਰੇ ਜੱਚ ਰਹੇ ਆ, ਪੂਰੇ ਪੂਰੇ ਜੱਚ ਰਹੇ ਆ।
ਆ ਲਓ, ਆ ਨਿਊਟਰਲ ਤੇ ਹੋ ਗਿਆ ਮੋਟਰਸਾਈਕਲ। ਆ ਦਿਖਾਓ ਜੀ, ਨਿਊਟਰਲ 'ਚ ਵੀ ਹੋ ਜਾਂਦਾ। ਮੈਨੂੰ ਕਰਨੇ ਆਂਦਾ ਨਿਊਟਰਲ ਤੇ, ਇਹ ਨਾ ਸੋਚੇ ਮੈਨੂੰ ਚਲਾਣੇ ਨਹੀਂ ਆਂਦਾ ਮੋਟਰਸਾਈਕਲ।
ਓਹੋ, ਨਿਊਟਰਲ ਕਿੱਥੇ ਆ? ਅੱਛਾ,
ਅੱਛਾ, ਉਹ ਐਨ ਦੱਬਿਆ।
ਤੈਨੂੰ ਇਹ ਨਹੀਂ ਪਤਾ ਐਨ ਤੋਂ ਨਿਊਟਰਲ ਹੁੰਦਾ ਹੈ।
ਠੀਕ ਹੈ, ਠੀਕ ਹੈ।
ਇਹ ਅਨਪੜ੍ਹ ਬੰਦੇ ਨਾਲ ਰੱਖੇ ਹੋਏ ਮੈਂ। ਆ ਟੀਮ ਜਿਹੜੀ ਮੇਰੀ ਹੈਗੀ ਨਾ ਕੈਮਰਾਮੈਨ ਦੀ, ਬਹੁਤ ਮਾੜੀ ਟੀਮ ਹੈ, ਇਹਨਾਂ ਨੂੰ ਨਿਊਟਰਲ ਦਾ ਨਹੀਂ ਪਤਾ।
ਡਿਸਕ ਬ੍ਰੇਕ, ਫਰੰਟ ਡਿਸਕ ਆ, ਪਿਛਲੀਆਂ ਡਰਮ ਆ।
ਕਾਫੀ ਕੂਲ ਲੁੱਕ ਹੈ ਇਹਦੀ। ਸੌਰਵ ਜੀ ਦਾ ਹੈ।
ਕੂਲ ਜਿਵੇਂ ਕਿ ਮੈਂ ਹਨਾ।
ਧੰਨਵਾਦ ਭਾਈ।
ਆ ਤੁਸੀਂ ਆ ਬਲੌਗ ਦੇਖਿਆ ਤੇ ਮੇਰੇ ਭਰਾ ਸੌਰਵ ਨੇ ਇਹ ਬਾਈਕ ਲਿੱਤੀ ਹੈ ਹੀਰੋ ਦੀ ਐਕਸਟ੍ਰੀਮ, ਜੋ ਕਿ ਬਹੁਤ ਵਧੀਆ ਹੈ ਦੇਖਣ 'ਚ ਲੁੱਕ ਵੀ ਤੇ ਚਲਾਉਣ ਦੇ ਵਿੱਚ ਵੀ ਬਹੁਤ ਵਧੀਆ। ਹਾਲਾਂਕਿ ਮੈਂ ਥੋੜੀ ਦੇਰ ਹੀ ਚਲਾਈ, ਮੌਤ ਕੇ ਕੂਏ ਵਾਂਗੂ ਗੋਲ ਗੋਲ
ਹੈਲਮਟ ਵੀ ਦਿੱਤਾ ਜੀ।
ਯਾਰ ਹੈਲਮਟ ਨੂੰ ਦਿਖਾ ਯਾਰ, ਬੜਾ ਭੈੜਾ ਇਹ ਨਾ ਦਿਖਾ।
ਘੁਮਾਈ। ਹੈਲਮਟ ਇਹ ਫ੍ਰੀ ਮਿਲਿਆ ਹੈਲਮਟ, ਇਹ ਲੱਗਦਾ ਪੈਸੇ ਤੋਂ ਘੱਟ ਦਿੱਤੇ ਸੀ ਹੈਲਮਟ ਦੇ।
ਇਹ ਹੈਲਮਟ ਮੇਰੇ ਭਰਾ ਦਾ, ਮੈਂ ਸਵੇਰੇ ਲੈ ਗਿਆ।
ਆਹ ਕਹਿੰਦਾ ਹੈਲਮਟ ਮੈਂ ਚੱਕ ਕੇ ਲਿਆਇਆ, ਫ੍ਰੀ 'ਚ ਨਹੀਂ ਮਿਲਿਆ ਮੈਨੂੰ। ਇਹ ਮੇਰੇ ਖਿਆਲ ਪੰਕਜ ਦਾ ਚੱਕ ਲਿਆ ਨੇ ਮੋਟਰਸਾਈਕਲ ਤੋਂ।
ਹੈਲਮਟ ਜੱਚ ਰਿਹਾ ਜ਼ਿਆਦਾ।
ਯਾਰ ਤੂੰ ਮੋਟਰਸਾਈਕਲ ਦੀ ਬੇਇੱਜ਼ਤੀ ਕਰਦਾ ਪਿਆ।
ਤੇ ਤੁਸੀਂ ਏਦਾਂ ਦੇ ਫਨੀ ਬਲੌਗ ਦੇਖਦੇ ਰਹੋ ਖਬਰਾਂ ਵਾਲੇ ਬਲੌਗ ਦੇ ਵਿੱਚ। ਧੰਨਵਾਦ ਤੁਹਾਡਾ।